ਹਾਂਜੀ,
ਮੇਰਾ ਨਾਮ ਗੁਰਸੇਵਕ ਸਿੰਘ ਹੈ ਜੀ।
ਇਹ ਕੀ ਗੱਲਬਾਤ ਹੋਈ ਹੈ ਜਿਹੜੀ ਅੱਜ ਵਾਰਦਾਤ?
ਇਹ ਸਰ ਸਾਡੇ ਨਾਲ ਪੈਲੀ ਦੀ ਰੰਜਿਸ਼ ਹੈ ਜੀ ਥੋੜ੍ਹੀ, ਤੇ ਅਸੀਂ ਪੈਲੀ ਬੈ ਲਈ ਹੈ ਜੀ, ਠੇਕੇ ਵਾਲੇ ਪੈਲੀ ਨਹੀਂ ਛੱਡਦੇ ਨਜਾਇਜ਼, ਤੇ ਸਾਨੂੰ ਧਮਕੀਆਂ ਵੀ 3-4 ਦਿਨ ਹੋ ਗਏ ਆਉਂਦੀਆਂ ਜੀ। ਅਸੀਂ SSP ਦੇ ਕੱਲ੍ਹ ਦਰਖਾਸਤ ਵੀ ਦੇ ਕੇ ਆਏ ਹਾਂ ਜੀ, ਅੱਜ ਉਹਨਾਂ ਗੋਲੀਆਂ ਮਾਰਦੀਆਂ।
ਇਹ ਤੁਹਾਡੇ ਕੀ ਲੱਗਦਾ ਜਿਨ੍ਹਾਂ ਨੇ ਗੋਲੀਆਂ ਵੱਜੀਆਂ ਜੀ?
ਸਰ ਸਾਡੇ ਕੁਝ ਨਹੀਂ ਲੱਗਦੇ ਆ ਜੀ, ਸਾਡੇ ਸਾਹਮਣੇ ਗੇਟ ਨਾਲ ਗੇਟ ਹੈ ਜੀ, ਸਾਹਮਣੇ ਬੂਹੇ ਨਾਲ ਬੂਹਾ, ਤੇ ਇੱਕ ਪਰੇ ਪਿੰਡ ਦੇ ਵਿੱਚ ਹੈ, ਨਾਲ ਜੀ ਸਾਡੀ ਪੱਤੀ ਦੇ ਵਿੱਚ ਹੀ ਹੈ ਜੀ। ਤੇ ਮੇਰਾ ਫਾਦਰ ਸਾਹਿਬ ਹੈ ਜੀ ਜਿਹਦੇ ਗੋਲੀ ਵੱਜੀ ਹੈ, ਅਵਤਾਰ ਸਿੰਘ ਜੀ।
ਇਹ ਕੀ ਨਾਂ ਇਹਨਾਂ ਦਾ ਜੀ? ਕਿੰਨੀ ਕੁ ਉਮਰ ਆ?
ਉਮਰ 60 ਤੋਂ 62 ਸਾਲ ਦੇ ਵਿੱਚ ਹੈ ਜੀ।
ਮੌਕੇ ਤੇ ਪੁਲਿਸ ਪ੍ਰਸ਼ਾਸਨ ਪਹੁੰਚਿਆ, ਕੀ ਮੰਗ ਕਰਦੇ ਹੋ?
ਮੰਗ ਇਨਸਾਫ ਦੀ ਕਰਦੇ ਆ ਜੀ, ਦੋਸ਼ੀਆਂ ਨੂੰ ਸਜ਼ਾ ਦਿੱਤੀ ਜਾਵੇ ਜੀ।
ਪਤਾ ਲੱਗਾ ਕਿੰਨਾਂ ਵੱਲੋਂ ਗੋਲੀਆਂ ਮਾਰੀਆਂ?
ਹਾਂਜੀ ਹਾਂਜੀ ਸਰ, ਸਾਨੂੰ ਕਲੀਅਰ ਪਤਾ ਹੈ ਜੀ।
ਠੀਕ।
ਗੁਰਪ੍ਰਤਾਪ ਸਿੰਘ। ਗੁਰਪ੍ਰਤਾਪ, ਪਿੰਡ ਯਾਮਾਰਾ।
ਕਿਹੜਾ ਪਿੰਡ ਹੈ ਜੀ? ਇਹ ਕੀ ਗੱਲਬਾਤ ਹੋਈ ਜਿਹੜੀ ਅੱਜ ਗੋਲੀਆਂ ਵੱਜੀਆਂ ਜੀ?
ਇਹ ਸਰ ਮੇਰੇ ਡੈਡੀ ਦੇ ਗੋਲੀਆਂ ਵੱਜੀਆਂ। ਇਹ ਸਾਡਾ ਪੈਲੀ ਜੀ ਦਾ ਝਗੜਾ ਸੀ ਵੀ ਅਸੀਂ ਬੈ ਲਈ ਸੀ ਤੇ ਉਹਦਾ ਕਰਕੇ ਉਹ ਪਹਿਲਾਂ ਵੀ ਸਾਨੂੰ ਧਮਕੀਆਂ ਦਿੰਦੇ ਸੀ ਵਿਰੋਧੀ ਪਾਰਟੀ, ਉਹਦਾ ਕਰਕੇ ਉਹਨਾਂ ਗੋਲੀਆਂ ਮਾਰੀਆਂ ਜੀ।
ਇਹ ਪਤਾ ਲੱਗਾ ਕਿੰਨੀਆਂ ਗੋਲੀਆਂ ਵੱਜੀਆਂ ਜੀ?
ਹਾਂਜੀ, ਦੋ ਗੋਲੀਆਂ ਵੱਜੀਆਂ ਜੀ।
ਇਹ ਡੈਥ ਹੋ ਗਈ ਉਹਨਾਂ ਦੀ?
ਹਾਂਜੀ।
ਤੇ ਮੌਕੇ ਤੇ ਪੁਲਿਸ ਪਹੁੰਚੀ ਆ, ਕੀ ਮੰਗ ਕਰਦੇ ਹੋ?
ਹਾਂਜੀ ਸਰ, ਇਨਸਾਫ ਦੀ ਮੰਗ ਕਰਦੇ ਹਾਂ।
ਜੇ ਦੇਖਿਆ ਜਾਵੇ ਚੋਣ ਜਾਬਤਾ ਲੱਗਾ ਹੈ ਤੇ ਹਥਿਆਰ ਕਿੱਥੋਂ ਆਏ ਜੀ?
ਇਹ ਸਰ ਹੁਣ ਇਹ ਤੇ ਮਹਿਕਮਾ ਪਤਾ ਕਰੂਗਾ ਵੀ ਕਿੱਦਾਂ ਹੈ।
ਇਹ ਕਿੰਨੇ ਕੁ ਚਿਰ ਦੀ ਘਟਨਾ ਜੀ?
ਇਹ ਸਰ 3 ਕੁ ਵਜੇ ਦੀ ਘਟਨਾ।
ਤੇ ਪੁਲਿਸ ਪ੍ਰਸ਼ਾਸਨ ਕਿੰਨੇ ਟਾਈਮ ਦਾ ਬਾਅਦ ਪਹੁੰਚਿਆ ਜੀ?
ਇਹ ਸਰ ਤਾਂ 4, 4:30 ਦੇ ਕਰੀਬ ਕਿਤੇ ਆ ਹੀ ਗਏ।
ਕੀ ਮੰਗ ਕਰਦੇ ਮੁੱਖ ਮੰਤਰੀ ਕੋਲੋਂ?
ਅਸੀਂ ਇਨਸਾਫ ਦੀ ਮੰਗ ਕਰਦੇ ਜੀ।
ਡੈੱਡ ਬੋਡੀ ਹਲੇ ਪੈਲੀਆਂ 'ਚ ਪਈ ਹੈ ਜੀ?
ਹਾਂਜੀ।
ਇਹ ਨਾ ਜੀ, ਇਹ ਆਦਮੀ ਅਵਤਾਰ ਸਿੰਘ ਸਨ ਹੁਤਮ ਸਿੰਘ, 62 ਕੁ ਸਾਲ ਉਮਰ ਇਹਦੀ, ਕੋਈ 2 ਕੁ ਵਜੇ ਘਰੋਂ ਡੰਗਰ ਚਾਰਨ ਆਇਆ ਸੀ ਤੇ ਮੁੜ ਕੇ 4 ਕੁ ਵਜੇ ਇਹਦੇ ਵਾਰਸਾਂ ਨੂੰ ਪਤਾ ਲੱਗਾ ਵੀ ਇਹਦੀ ਗੋਲੀ ਵੱਜਣ ਕਰਕੇ ਮੌਤ ਹੋ ਚੁੱਕੀ ਹੈ। ਮੌਕੇ ਤੇ ਆਏ ਆ ਤੇ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਕੀਤੀ ਜਾ ਰਹੀ ਹੈ।
ਸਰ, ਪਤਾ ਲੱਗਾ ਕਿ ਕਿਸ ਰੰਜਿਸ਼ ਦਾ ਕਤਲ ਹੋਇਆ ਜੀ?
ਨਹੀਂ, ਅਜੇ ਇਨੀਸ਼ੀਅਲ ਸਟੇਜ ਤੇ ਇਹਦੀ ਇਨਵੈਸਟੀਗੇਸ਼ਨ ਕਰਾਂਗੇ ਜੀ, ਫਿਰ ਹੀ ਕੋਈ ਦੱਸ ਸਕਦੇ।
ਮੌਕੇ ਤੇ ਕੋਈ ਖੋਲ ਬਰਾਮਦ ਹੋਈ?
ਹਾਂਜੀ, ਦੋ ਖੋਲ ਬਰਾਮਦ ਹੋਏ ਜੀ।
ਠੀਕ ਹੈ।